ਪੰਜਾਬ ਦੇ ਵਿੱਚ ਹੋ ਰਹੇ ਹਾਦਸਿਆਂ ਨੂੰ ਰੋਕਣ ਲਈ ਤੇ ਉਹਨਾਂ ਦੀ ਜਾਂਚ ਕਰਨ ਲਈ ਕਿ ਹਾਦਸੇ ਕਿਉਂ ਹੋ ਰਹੇ ਨੇ, ਐਸਐਸਐਫ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਪੰਜਾਬ ਪੁਲਿਸ ਦੇ ਵੱਲੋਂ। ਇੱਕ ਸੌ ਬਾਰਾਂ ਐਮਰਜੈਂਸੀ ਨੰਬਰ ਇਹਦਾ ਰੱਖਿਆ ਗਿਆ ਹੈ। ਪੰਜਾਬ ਦੇ ਮੁੱਖ ਮੰਤਰੀ ਬਹੁਤ ਜਲਦ ਇਸ ਦੀ ਸ਼ੁਰੂਆਤ ਕਰਨਗੇ। ਪੰਜਾਬ ਦੇ ਵਿੱਚ ਹੋ ਰਹੇ ਹਾਦਸਿਆਂ ਨੂੰ ਰੋਕਣ ਲਈ ਤੇ ਉਹਨਾਂ ਦੀ ਜਾਂਚ ਕਰਨ ਲਈ ਕਿ ਹਾਦਸੇ ਕਿਉਂ ਹੋ ਰਹੇ ਨੇ, ਪੰਜਾਬ ਸਰਕਾਰ ਇੱਕ ਨਵੀਂ ਸ਼ੁਰੂਆਤ ਕਰਨ ਜਾ ਰਹੀ ਹੈ। ਐਸਐਸਐਫ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਪੰਜਾਬ ਪੁਲਿਸ ਦੇ ਵੱਲੋਂ। ਪੰਜਾਬ ਦੇ ਮੁੱਖ ਮੰਤਰੀ ਬਹੁਤ ਜਲਦ ਇਸ ਦੀ ਸ਼ੁਰੂਆਤ ਕਰਨਗੇ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਐਸਐਸਐਫ ਸੜਕ ਸੁਰੱਖਿਆ ਫੋਰਸ ਨੂੰ ਜੋ ਵਹੀਕਲ ਦਿੱਤਾ ਜਾਏਗਾ, ਉਹ ਵਹੀਕਲ ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਇਹ ਗੱਡੀ ਹੈ ਜੋ ਬਹੁਤ ਹੀ ਹਾਈ ਟੈਕਨੀਕ ਦੇ ਨਾਲ ਲੈਸ ਹੈ। ਗੱਡੀ ਦੇ ਵਿੱਚ ਬਹੁਤ ਹੀ ਤੁਰੰਤ ਜਿੱਤੇ ਵੀ ਜਿੱਥੇ ਵੀ ਕਿਤੇ ਕੋਈ ਘਟਨਾ ਵਾਪਰੇਗੀ, ਦੁਰਘਟਨਾ ਹੋਏਗੀ, ਹਾਦਸਾ ਹੋਏਗਾ, ਤਾਂ ਇਹ ਗੱਡੀ ਉੱਥੇ ਤੁਰੰਤ ਪਹੁੰਚੇਗੀ ਔਰ ਜ਼ਖਮੀਆਂ ਨੂੰ ਤੁਰੰਤ ਹਸਪਤਾਲ ਪਹੁੰਚਾਏਗੀ। ਇਸ ਦੇ ਨਾਲ ਹੀ ਇੱਕ ਸੌ ਬਾਰਾਂ ਐਮਰਜੈਂਸੀ ਨੰਬਰ ਇਹਦਾ ਰੱਖਿਆ ਗਿਆ ਹੈ। ਜਿਵੇਂ ਹੀ ਇੱਕ ਸੌ ਬਾਰਾਂ ਨੰਬਰ 'ਤੇ ਕੋਈ ਕਾਲ ਆਉਂਦੀ ਹੈ ਤਾਂ ਇਹ ਗੱਡੀ ਉੱਥੇ ਤੁਰੰਤ ਪਹੁੰਚੇਗੀ ਔਰ ਜ਼ਖਮੀਆਂ ਨੂੰ ਹਸਪਤਾਲ ਤੱਕ ਪਹੁੰਚਾਏਗੀ। ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਪੰਜਾਬ ਦੇ ਲੋਕਾਂ ਲਈ ਇਸ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਸੜਕ ਸੁਰੱਖਿਆ ਫੋਰਸ ਦਾ ਇਸ ਨੂੰ ਨਾਮ ਦਿੱਤਾ ਗਿਆ ਹੈ। ਇੱਕ ਸੌ ਬਾਰਾਂ ਨੰਬਰ ਐਮਰਜੈਂਸੀ ਡਾਇਲ ਦਿੱਤਾ ਗਿਆ ਹੈ। ਜਿਵੇਂ ਹੀ ਕੋਈ ਹਾਦਸਾ ਹੋਏਗਾ, ਐਕਸੀਡੈਂਟ ਹੋਏਗਾ, ਤਾਂ ਜਿਵੇਂ ਹੀ ਇਸ ਨੰਬਰ 'ਤੇ ਸੂਚਨਾ ਪਹੁੰਚੇਗੀ ਤਾਂ ਇਹ ਹਾਈਟੈਕ ਗੱਡੀ ਉਸ ਜਗ੍ਹਾ 'ਤੇ ਪਹੁੰਚੇਗੀ ਅਤੇ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਏਗੀ। ਇਸ ਦੇ ਨਾਲ ਹੀ ਜੋ ਉਸ ਹਾਦਸੇ ਵਾਲੀ ਥਾਂ ਤੋਂ ਉਸ ਹਾਦਸੇ ਦੇ ਕਾਰਨਾਂ ਦਾ ਪਤਾ ਕਰੇਗੀ। ਇਸ ਗੱਡੀ ਦੇ ਵਿੱਚ ਐਕਸੀਡੈਂਟ ਇਨਵੈਸਟੀਗੇਸ਼ਨ ਕਿੱਟ ਮੌਜੂਦ ਹੈ। ਇਸ ਦੇ ਨਾਲ ਹੀ ਇਸ ਗੱਡੀ ਦੇ ਉੱਪਰ ਹਾਈਟੈਕ ਕੈਮਰੇ ਮੌਜੂਦ ਨੇ, ਜੋ ਕਿ ਹਾਈਵੇ 'ਤੇ ਰਹਿੰਦੇ ਹੋਏ ਇਹ ਗੱਡੀ ਆਉਣ ਵਾਲੇ ਵਹੀਕਲਾਂ ਦੀ ਸਪੀਡ ਨੂੰ ਵੀ ਕੈਪਚਰ ਕਰੇਗੀ, ਪਲੱਸ ਜਿੱਥੇ ਵੀ ਕੋਈ ਘਟਨਾ ਹੋਈ ਹੋਏਗੀ ਉਸ ਨੂੰ ਤਸਵੀਰਾਂ ਦੇ ਰਾਹੀਂ, ਜਾਂਚ ਕਿੱਟ ਦੇ ਰਾਹੀਂ ਜਾਂਚ ਕਰੇਗੀ। ਦੇਖ ਸਕਦੇ ਹੋ ਕਿ ਇੱਕ ਐਂਟੀਨਾ ਵੀ ਇਸ ਗੱਡੀ ਦੇ ਵਿੱਚ ਲੱਗਿਆ ਹੋਇਆ ਹੈ, ਜਿਸ ਤੋਂ ਜਿਸ ਦੇ ਰਾਹੀਂ ਇਸ ਟੀਮ ਨੂੰ ਸੂਚਨਾ ਮਿਲੇਗੀ ਕਿ ਕਿੱਥੇ ਹਾਦਸਾ ਹੋਇਆ। ਇਸ ਗੱਡੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਕੈਮਰਾ ਵੀ ਲਗਾਇਆ ਗਿਆ ਹੈ, ਜੋ ਕਿ ਹਾਈ ਕੁਆਲਿਟੀ ਤਸਵੀਰਾਂ ਕੈਪਚਰ ਕਰੇਗਾ। ਹਾਈਵੇ ਦੇ ਉੱਪਰ ਜੇਕਰ ਕੋਈ ਵਹੀਕਲ ਤੇਜ਼ ਰਫ਼ਤਾਰ ਦੇ ਨਾਲ ਆ ਰਿਹਾ ਤਾਂ ਉਸ ਨੂੰ ਕੈਪਚਰ ਕਰੇਗਾ। ਪੰਜਾਬ ਦੇ ਮੁੱਖ ਮੰਤਰੀ ਅਕਸਰ ਕਹਿੰਦੇ ਹੁੰਦੇ ਨੇ ਕਿ ਵਿਦੇਸ਼ਾਂ ਦੇ ਵਿੱਚ ਜੋ ਪੁਲਿਸ ਦੇ ਕੋਲ ਸੁਵਿਧਾਵਾਂ ਨੇ, ਜੋ ਟੈਕਨੀਕ ਵਿਦੇਸ਼ਾਂ ਦੀ ਪੁਲਿਸ ਦੇ ਕੋਲ ਹੈ, ਉਹ ਅਸੀਂ ਪੰਜਾਬ ਦੀ ਪੁਲਿਸ ਨੂੰ ਵੀ ਮੁਹੱਈਆ ਕਰਾਵਾਂਗੇ। ਇਸ ਵਾਅਦੇ ਨੂੰ ਪੂਰਾ ਕਰਦੇ ਹੋਏ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਹੋਰ ਪੰਜਾਬ ਪੁਲਿਸ ਦੇ ਫੋਰਸ ਦੇ ਵਿੱਚ ਇੱਕ ਹੋਰ ਵਾਧਾ ਕੀਤਾ ਹੈ। ਦੇਖ ਸਕਦੇ ਹੋ ਤੁਸੀਂ, ਸੜਕ ਸੁਰੱਖਿਆ ਫੋਰਸ ਦੀਆਂ ਇਹ ਤਸਵੀਰਾਂ ਨੇ। ਇਹ ਗੱਡੀ ਸੜਕ ਸੁਰੱਖਿਆ ਫੋਰਸ ਦੀ ਟੀਮ ਨੂੰ ਦਿੱਤੀ ਜਾਊਗੀ।
ਟੋਇਟਾ ਹੀਲਿਕਸ ਜਿਹੜੀਆਂ ਦੁਬਈ ਦੀ ਪੁਲਿਸ ਕੋਲੇ ਨੇ, ਸੈਂਤੀ ਲੱਖ ਦੇ ਲਗਭਗ ਇੱਕ ਗੱਡੀ ਦਾ ਰੇਟ। ਬਿਲਕੁਲ ਟਰੱਕ ਹੈ ਵੱਡਾ, ਉਹ ਫੋਰਚੂਨਰ ਵੀ ਹੈ, ਪਿੱਛੇ ਉਹਦੇ ਪਿਕਅਪ ਜਿਹੜਾ ਹੁੰਦਾ ਡਾਲਾ ਉਹ ਵੀ ਹੈ, ਤੇ ਕੰਪਿਊਟਰ ਲੱਗੇ ਹੋਣਗੇ, ਨਵੀਂ ਬ੍ਰੈਂਡ ਨਿਊ ਵਰਦੀ ਔਰ ਰਿਫਲੈਕਟਰ ਲੱਗੇ ਹੋਏ ਵਰਦੀ ਤੇ, ਇੱਥੇ ਕੈਮਰਾ ਲੱਗਿਆ ਹੋਇਆ, ਗੱਡੀ 'ਚ ਦੋਨੇ ਪਾਸੇ ਕੈਮਰਾ ਲੱਗਿਆ ਹੋਇਆ, ਸੜਕ ਤੇ ਰਹਿਣਾ। ਜੇ ਆ ਮੈਂ ਅੱਜ ਆਉਂਦੇ ਹੋਏ ਹੁਣ ਜਦੋਂ ਮੈਂ ਡੀ ਜੀ ਸਾਹਿਬ ਨੂੰ ਮਿਲਿਆ, ਜੇ ਕਿਤੇ ਉਹ ਥੋੜ੍ਹਾ ਜਿਹਾ ਪਹਿਲਾਂ ਕਿਤੇ ਚਲੋ ਟ੍ਰੇਨਿੰਗ ਲੇਟ ਹੋਈ, ਗੱਡੀਆਂ ਲੇਟ ਮਿਲੀਆਂ, ਜੇ ਕਿਤੇ ਐਸ ਐਸ ਐਫ ਅੱਜ ਹੁੰਦੀ ਤਾਂ ਅੱਜ ਉਹ ਪੀ ਏ ਪੀ ਵਾਲੇ ਜਵਾਨ ਬਚ ਸਕਦੇ ਸੀ, ਕਿਉਂਕਿ ਟਰਾਲਾ ਖੜਾ ਸੀਗਾ। ਉਹ ਆਹੀ ਕੰਮ ਐਸ ਐਸ ਐਫ ਨੇ ਕਰਨਾ, ਜੋ ਕੋਈ ਟਰਾਲੀ ਟਰਾਲਾ ਕੋਈ ਗੱਡੀ ਖਰਾਬ ਹੋਈ ਖੜੀ ਹੈ ਉਹਨੂੰ ਸਾਈਡ ਤੇ ਕਰੋ। ਤੇ ਜਦੋਂ ਸੜਕ ਤੇ ਪੁਲਿਸ ਰਹੂਗੀ, ਹਰ ਤੀਹ ਕਿਲੋਮੀਟਰ ਦੇ ਰੇਡੀਅਸ ਇੱਕ ਗੱਡੀ ਤੁਹਾਨੂੰ ਮਿਲੂਗੀ ਆਉਂਦੀ ਜਾਂਦੀ, ਤਾਂ ਕੰਟਰੋਲ ਰਹੂਗੀ ਸਪੀਡ ਤੇ, ਨਾਲ ਉਹਨਾਂ ਕੋਲੇ ਗੈਸ ਕਟਰ, ਆਰੀ ਦਾ ਬਲੇਡ ਤੇ ਲੇਟੈਸਟ ਸਮਾਨ ਸਾਰਾ, ਤੇ ਨਾਲ ਟਰੋਮਾ ਸੈਂਟਰ ਜਾਂ ਹਸਪੀਟਲ ਜਿਹੜਾ ਨੇੜੇ ਪੈਂਦਾ ਉਹਦੇ ਨਾਲ ਅਟੈਚ ਹੋਊਗਾ ਉਹ। ਹੋ ਸਕਦਾ ਐਕਸੀਡੈਂਟ ਹੋਇਆ, ਰੱਬ ਨਾ ਕਰੇ, ਤੇ ਨਾਲ ਦੀ ਨਾਲ ਕੱਢ ਕੇ ਜ਼ਖਮੀਆਂ ਨੂੰ ਹੋ ਸਕਦਾ ਪਿੱਛੇ ਜਾਣਾ ਪੈ ਜੇ ਕਿ ਪਿੱਛੇ ਵਾਲਾ ਹਸਪਤਾਲ ਸਿਰਫ ਦੋ ਕਿਲੋਮੀਟਰ ਹੈ, ਅਗਲਾ ਦਸ ਕਿਲੋਮੀਟਰ ਹੈ। ਮੈਂ ਜਦੋਂ ਐਮਪੀ ਸੀਗਾ ਉਦੋਂ ਮੈਂ ਡਾਟਾ ਕਢਾਇਆ ਸੀ, ਉਦੋਂ ਚੌਦਾਂ ਸੀ, ਹੁਣ ਰਾਏ ਸਾਹਿਬ ਬੈਠੇ ਆ, ਮੇਰੇ ਖਿਆਲ 'ਚ ਵੱਧ ਗਏ ਕਾਫੀ, ਮਤਲਬ ਸਤਾਰਾਂ ਅਠਾਰਾਂ ਦੀ ਐਵਰੇਜ ਹੈ per day on the spot death Punjab 'ਚ, ਨੰਬਰ ਵਨ ਇਨ ਕੰਟਰੀ, ਕਿਉਂਕਿ ਗੱਡੀਆਂ ਪੰਜਾਬੀਆਂ ਕੋਲ ਵੱਡੀਆਂ ਨੇ, ਸੜਕਾਂ ਬਹੁਤ ਸੋਹਣੀਆਂ ਨੇ, ਸਪੀਡ ਚਲਾਉਣ ਦੇ ਆਦੀ ਆ ਸਪੀਡ ਤੇ। ਸੋ ਇਸ ਕਰਕੇ ਐਕਸੀਡੈਂਟਾਂ 'ਚ ਜਿਹੜੀਆਂ ਮੌਤਾਂ ਨੇ ਉਹ ਸਭ ਤੋਂ ਵੱਧ ਅਠਾਰਾਂ per day on the spot. ਸੋ ਅਠਾਰਾਂ ਨੂੰ ਲਾ ਲਓ, ਤੀਹ ਨਾਲ ਗੁਣਾ ਕਰ ਲਓ, ਪੰਜ ਸੌ ਚਾਲੀ, ਪੰਜ ਸੌ ਚਾਲੀ ਬਾਰਾਂ ਨਾ ਕਰੋ, ਮਤਲਬ ਚੌਂਹਠ ਪੈਂਹਠ ਸੌ ਬੰਦਾ ਇੱਕ ਸਾਲ 'ਚ ਅਣਆਈ ਅਣਹੋਈ ਮੌਤ ਮਰ ਰਿਹਾ। ਤੇ ਆ ਹੁਣ ਫਰਵਰੀ, ਪਹਿਲੀ ਫਰਵਰੀ ਤੋਂ ਤੁਹਾਨੂੰ ਬਿਲਕੁਲ ਐਕਟਿਵ ਮੋਡ 'ਚ ਨਜ਼ਰ ਆਊਗੀ ਐਸ ਐਸ ਐਫ। ਤਾਂ ਫਰਵਰੀ ਤੋਂ ਅਸੀਂ ਤੁਹਾਨੂੰ ਦੱਸਣ ਲੱਗ ਜਾਂਗੇ ਕਿ ਪਿਛਲੇ ਸਾਲ ਫਰਵਰੀ ਨਾਲੋਂ ਇਸ ਫਰਵਰੀ 'ਚ ਕਿੰਨਾ ਘਟਿਆ, ਪਿਛਲੀ ਮਾਰਚ ਨਾਲੋਂ ਇਸ ਮਾਰਚ ਕਿੰਨਾ ਘਟਿਆ। ਮੈਨੂੰ ਯਕੀਨ ਹੈ ਜੇ ਪੰਜਾਹ ਪਰਸੈਂਟ ਵੀ ਆਪਾਂ ਕਰ ਲਿਆ ਕਿ ਪੈਂਤੀ ਸੌ ਬੰਦੇ ਦੀ ਇੱਕ ਸਾਲ 'ਚ ਜਾਨ ਬਚਾਤੀ, ਤਾਂ ਇਦੋਂ ਵੱਡਾ ਪੁੰਨ ਵਾਲਾ ਕੰਮ ਕੋਈ ਨਹੀਂ ਹੋਊਗਾ।
ਇੱਕ ਸੌ ਚੁਤਾਲੀ ਗੱਡੀਆਂ ਪੂਰੇ ਪੰਜਾਬ ਦੇ ਵਿੱਚ ਦਿੱਤੀਆਂ ਜਾਣਗੀਆਂ, ਜੋ ਕਿ ਹਰ ਜ਼ਿਲ੍ਹਾ ਹਰ ਜ਼ਿਲ੍ਹੇ ਦੇ ਵਿੱਚ ਤਾਇਨਾਤ ਰਹਿਣਗੀਆਂ ਤੇ ਹਰ ਤਹਿਸੀਲ ਦੇ ਵਿੱਚ ਤਾਇਨਾਤ ਰਹਿਣਗੀਆਂ। ਹਾਈਵੇ ਦੇ ਉੱਪਰ ਇਹ ਗੱਡੀਆਂ ਪੈਟਰੋਲਿੰਗ ਕਰਨਗੀਆਂ। ਜਿਵੇਂ ਹੀ ਕੋਈ ਹਾਦਸਾ ਵਾਪਰਦਾ ਹੈ ਤਾਂ ਉਸ ਹਾਦਸੇ ਦੀ ਜਾਂਚ ਕਰਨ ਦੇ ਲਈ ਮੌਕੇ 'ਤੇ ਪਹੁੰਚਣਗੀਆਂ। ਜੇਕਰ ਕੋਈ ਜ਼ਖਮੀ ਹੈ ਜਿਸ ਨੂੰ ਜ਼ਰੂਰਤ ਹੈ ਹਸਪਤਾਲ ਪਹੁੰਚਾਉਣ ਦੀ, ਤਾਂ ਤੁਰੰਤ ਉਸ ਨੂੰ ਹਸਪਤਾਲ ਵੀ ਪਹੁੰਚਾਇਆ ਜਾਏਗਾ। ਕੈਮਰਾ ਪਰਸਨ ਲਾਲਤਾ ਪ੍ਰਸਾਦ ਦੇ ਨਾਲ ਅਸ਼ਰਫ ਟੁੱਡੀ, ABP Sanjha, ਚੰਡੀਗੜ੍ਹ।